ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨੀ ਹੈ ਕਿ ਹਾੜ ਦੇ ਮਹੀਨੇ ਦੇ ਵਿੱਚ ਆਪਾਂ ਬੜਾ ਕੁਝ ਕਰ ਲੈਣਾ ਹੈ, ਬੜਾ ਕੁਝ ਕਰ ਸਕਦੇ ਹਾਂ, ਪਰ ਇਹਦੇ ਵਿੱਚ ਆਪਾਂ ਨੂੰ ਪਰਮਾਤਮਾ ਵੱਲੋਂ ਦਿੱਤੀਆਂ ਗਈਆਂ ਕੁਝ ਚੀਜ਼ਾਂ ਸਮਝ ਕੇ ਚੱਲਣ ਦੀ ਜ਼ਰੂਰਤ ਹੈ। ਸਾਧ ਸੰਗਤ ਜੀ, ਸਾਧ ਫਕੀਰਾਂ ਵੱਲੋਂ, ਸੰਤਾਂ ਵੱਲੋਂ ਦੱਸੀਆਂ ਹੋਈਆਂ ਕੁਝ ਚੀਜ਼ਾਂ ਇਸ ਹਾੜ ਦੇ ਮਹੀਨੇ ਦੇ ਵਿੱਚ ਜੇ ਅਸੀਂ ਅਪਣਾ ਲੈਂਦੇ ਹਾਂ ਤਾਂ ਆਪਣੀ ਜਿਹੜੀ ਜ਼ਿੰਦਗੀ ਹੈ ਬਹੁਤ ਹੀ ਖੂਬਸੂਰਤ ਹੋ ਸਕਦੀ ਹੈ। ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹਨ, ਪਰੇਸ਼ਾਨੀਆਂ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਕਈ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਦੇ ਬਾਰੇ ਸੋਚਦੇ ਰਹਿੰਦੇ ਹਾਂ। ਜੇਕਰ ਅਸੀਂ ਇਹ ਗੱਲਾਂ ਸਮਝ ਲਈਏ, ਜ਼ਿੰਦਗੀ ਦੇ ਵਿੱਚ ਲਾਗੂ ਕਰ ਦਿੱਤੀਆਂ, ਤੇ ਪਰੇਸ਼ਾਨੀਆਂ ਸਾਡੀ ਜ਼ਿੰਦਗੀ ਤੋਂ, ਸਾਡੇ ਜੀਵਨ ਤੋਂ ਦੂਰ ਚਲੀਆਂ ਜਾਣਗੀਆਂ। ਵੈਸੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਹਰ ਦਿਨ ਹੀ ਇੱਕ ਨਵਾਂ ਦਿਨ ਹੈ। ਹਰ ਸਾਹ ਜਿਹੜਾ ਆਪਾਂ ਨੂੰ ਪਰਮਾਤਮਾ ਦੇ ਵੱਲੋਂ ਬਖਸ਼ਿਸ਼ ਹੋਇਆ ਹੈ, ਉਹ ਵੀ ਇੱਕ ਨਵੀਂ ਸ਼ੁਰੂਆਤ ਹੈ। ਪਰ ਜਿਹੜੇ ਇਸ ਤਰੀਕੇ ਦੇ ਨਾਲ ਦਿਨ ਤਿਉਹਾਰ ਹਨ, ਚਾਹੇ ਉਹ ਮੱਸਿਆ ਹੈ, ਸੰਗਰਾਂਦ ਹੈ ਜਾਂ ਫਿਰ ਪੁੰਨਿਆ ਹੈ ਜਾਂ ਹੋਰ ਜਿੰਨੇ ਵੀ ਤਿਉਹਾਰ ਹਨ, ਇਹ ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਖਾਸ ਮਹੱਤਤਾ ਰੱਖਦੇ ਹਨ। ਅੱਜ ਇੱਕ ਕਹਾਣੀ ਬਾਣੀ ਦੇ ਮਾਧਿਅਮ ਦੇ ਰਾਹੀਂ ਸਮਝਾਵਾਂਗੇ ਕਿ ਕਿਵੇਂ ਅਸੀਂ ਮੱਸਿਆ ਤੋਂ ਅਗਲੇ ਦਿਨ ਤੋਂ ਹੀ ਇੱਕ ਦੋ ਕੰਮ ਕਰਕੇ ਆਪਣੇ ਜੀਵਨ ਨੂੰ ਪਰੇਸ਼ਾਨੀਆਂ ਤੋਂ ਮੁਕਤ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਵਿੱਚ ਇੱਕ ਨਵੀਂ ਕਿਸਮ ਦਾ ਸਵੇਰਾ ਲੈ ਕੇ ਆ ਸਕਦੇ ਹਾਂ। ਆਪਾਂ ਕਿਸ ਤਰੀਕੇ ਦੇ ਨਾਲ ਤਰੱਕੀ ਦੇ ਰਾਹ 'ਤੇ ਜਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਆਪਾਂ ਹਰ ਇੱਕ ਉਸ ਸ਼ੈ ਨੂੰ ਪ੍ਰਾਪਤ ਕਰ ਸਕਦੇ ਹਾਂ ਜਿਹਦੇ ਬਾਰੇ ਅਸੀਂ ਮਨ ਵਿੱਚ ਵੱਡੇ ਵੱਡੇ ਸੁਪਨੇ ਲਏ ਹੋਏ ਹਨ। ਸੋ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬੰਦੇ ਨੂੰ ਕਿਸੇ ਵਧੀਆ ਥਾਂ 'ਤੇ ਨੌਕਰੀ ਮਿਲ ਗਈ। ਉਹ ਸਧਾਰਨ ਘਰ ਤੋਂ ਸੀ। ਸਧਾਰਨ ਘਰ ਤੋਂ ਉਸਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਸਬਰ ਵੀ ਕੀਤਾ, ਲਗਨ ਲਾ ਕੇ ਉਸਨੇ ਕੰਮ ਕੀਤਾ। ਦਿਨ ਰਾਤ ਇੱਕ ਕਰਕੇ ਪੜ੍ਹਾਈ ਕੀਤੀ ਅਤੇ ਪਹਿਲਾਂ ਤਾਂ ਆਪਣੀ ਉਸਨੇ ਪੜ੍ਹਾਈ ਮੁਕੰਮਲ ਕੀਤੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਜੋ ਜੋ ਕੁਝ ਹੋਰ ਸਿੱਖਣ ਦੀ ਜ਼ਰੂਰਤ ਸੀ, ਉਹ ਵੀ ਸਿੱਖਦਾ ਰਿਹਾ। ਘਰ ਦੇ ਵਿੱਚ ਮਾਂ ਪਿਓ ਦਾ ਜੋ ਵੀ ਕੰਮ ਹੁੰਦਾ, ਉਹਦੇ ਵਿੱਚ ਹੱਥ ਵਟਾਇਆ ਕਰਦਾ, ਉਹਨਾਂ ਦੀ ਮਦਦ ਕਰਿਆ ਕਰਦਾ ਅਤੇ ਨਾਲ ਨਾਲ ਪੜ੍ਹਦਾ ਕਿ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਮੈਨੂੰ ਉਸ ਥਾਂ 'ਤੇ ਪਹੁੰਚਾਏਗਾ ਜਿੱਥੋਂ ਦਾ ਮੈਂ ਸੁਪਨਾ ਲਿਆ ਹੈ।
ਉਸ ਬੱਚੇ ਦੀ ਮਿਹਨਤ ਨੂੰ ਫਲ ਪੈਂਦਾ ਹੈ ਤਾਂ ਉਸ ਨੂੰ ਇੱਕ ਬਹੁਤ ਹੀ ਵਧੀਆ ਕੰਪਨੀ ਦੇ ਵਿੱਚ ਜੋਬ ਮਿਲ ਜਾਂਦੀ ਹੈ। ਹੁਣ ਹੁੰਦਾ ਕੀ ਹੈ ਕਿ ਜੋਬ ਮਿਲੀ ਹੁੰਦੀ ਹੈ ਦੂਰ ਸ਼ਹਿਰ ਦੇ ਵਿੱਚ ਅਤੇ ਆਪ ਉਹ ਇੱਕ ਪਿੰਡ ਵਿੱਚ ਰਹਿੰਦਾ ਸੀ। ਮਾਂ ਪਿਓ ਤੋਂ, ਭਾਈ ਭੈਣ ਤੋਂ ਇਜਾਜ਼ਤ ਲਈ ਅਤੇ ਇਹ ਕਿਹਾ ਕਿ ਮੈਂ ਹੁਣ ਉਸ ਸ਼ਹਿਰ ਦੇ ਵਿੱਚ ਰਹਿਣ ਲੱਗ ਪੈਣਾ ਹੈ। ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਸ਼ਹਿਰ ਦੇ ਵਿੱਚ ਰਹਿਣ ਲੱਗ ਪਿਆ ਅਤੇ ਪਹਿਲਾਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਘਰ ਵਾਲਿਆਂ ਨੇ ਫਿਰ ਜਦੋਂ ਵਿਆਹ ਕਰ ਦਿੱਤਾ ਤਾਂ ਜ਼ਿੰਮੇਵਾਰੀ ਵੱਧ ਗਈ। ਫਿਰ ਬਾਲ ਬੱਚੇ ਹੋ ਗਏ ਅਤੇ ਹੋਰ ਜ਼ਿੰਮੇਵਾਰੀ ਵੱਧ ਗਈ। ਘਰ ਵਾਲਿਆਂ ਨੇ ਕਿਹਾ ਕਿ ਪੁੱਤਰ ਵਧੀਆ ਪੈਸੇ ਵੀ ਕਮਾਉਂਦਾ ਹੈ, ਹੁਣ ਤੂੰ ਇਸ ਤਰ੍ਹਾਂ ਕਰ, ਸ਼ਹਿਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਨਾ ਰਹਿ, ਹੁਣ ਤੂੰ ਆਪਣਾ ਘਰ ਖਰੀਦ ਲੈ। ਬਹੁਤੀ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੋਈ ਵਧੀਆ ਚੰਗੀ ਜੋਬ 'ਤੇ ਲੱਗਿਆ ਹੁੰਦਾ ਹੈ, ਚੰਗੀ ਉਹਨੂੰ ਕਮਾਈ ਵੀ ਆਉਂਦੀ ਹੈ, ਤਾਂ ਉਹ ਅਕਸਰ ਕਿਸੇ ਵੀ ਨਵੀਂ ਕਲੋਨੀ ਦੇ ਵਿੱਚ ਘਰ ਲੈ ਲੈਂਦਾ ਜਾਂ ਜਿੱਥੇ ਵੀ ਕਿਤੇ ਉਹਨੂੰ ਸਸਤੇ ਦੇ ਵਿੱਚ ਪੈਂਦਾ ਹੋਵੇ ਉਹ ਲੈ ਲੈਂਦਾ ਹੈ। ਹੁਣ ਇਸ ਨੌਜਵਾਨ ਨੇ ਸ਼ਹਿਰ ਦੇ ਬਾਹਰ ਇੱਕ ਨਵੀਂ ਕਲੋਨੀ ਉਸਾਰ ਲਈ, ਜਿੱਥੇ ਘਰ ਤਾਂ ਕਾਫੀ ਸਾਰੇ ਬਣੇ ਸਨ ਪਰ ਬਹੁਤੇ ਲੋਕ ਨਹੀਂ ਰਹਿੰਦੇ ਸਨ। ਉਹਨਾਂ ਵਿੱਚੋਂ ਇੱਕ ਘਰ ਇਸ ਨੇ ਖਰੀਦ ਲਿਆ ਅਤੇ ਬੜਾ ਪਿਆਰਾ ਘਰ ਬਣਿਆ ਹੋਇਆ ਸੀ, ਖੁੱਲ੍ਹੇ ਰਸਤੇ ਸਨ, ਹਰਿਆਲੀ ਵੀ ਬਹੁਤ ਸੀ ਅਤੇ ਉਸ ਨੂੰ ਇਹ ਚੀਜ਼ ਬੜੀ ਜ਼ਰੂਰੀ ਸੀ ਕਿ ਜਿਸ ਤਰੀਕੇ ਦੇ ਨਾਲ ਮੈਂ ਮਾਂ ਬਾਪ ਦੇ ਕੋਲ ਪਲਿਆ ਹਾਂ, ਖੁੱਲ੍ਹੇ ਮਾਹੌਲ ਦੇ ਵਿੱਚ ਹਰਿਆਲੀ ਹੋਣੀ ਚਾਹੀਦੀ ਹੈ, ਸਾਫ਼ ਵਾਤਾਵਰਨ ਹੋਣਾ ਚਾਹੀਦਾ ਹੈ। ਸ਼ਹਿਰੀ ਮਾਹੌਲ ਦੀ ਜਿਹੜੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਰੌਲਾ ਹੈ ਉਹ ਨਹੀਂ ਹੋਣਾ ਚਾਹੀਦਾ। ਇਸ ਨਵੀਂ ਕਲੋਨੀ ਦੇ ਵਿੱਚ ਇਸ ਨੌਜਵਾਨ ਨੂੰ ਸਾਰਾ ਕੁਝ ਮਿਲ ਗਿਆ। ਹੁਣ ਇਸ ਨੂੰ ਤਸੱਲੀ ਸੀ ਕਿ ਮੇਰੀ ਘਰਵਾਲੀ, ਮੇਰੇ ਬੱਚੇ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਰਹਿ ਸਕਣਗੇ। ਪਰ ਇਸ ਕਲੋਨੀ ਦੇ ਵਿੱਚ ਅਜੇ ਗਿਣਤੀ ਦੇ ਘਰਾਂ ਦੇ ਵਿੱਚ ਹੀ ਵਸੋਂ ਸੀ। ਜੇ ਆਪਾਂ ਇਹ ਕਹਿ ਲਈਏ ਕਿ ਜੇ ਮਾੜੇ ਸ਼ਰਾਰਤੀ ਲੋਕ ਜਾਂ ਜਿਨ੍ਹਾਂ ਦਾ ਧਿਆਨ ਸਿਰਫ ਸੁੰਨੀਆਂ ਥਾਵਾਂ 'ਤੇ ਹੁੰਦਾ ਹੈ, ਚੋਰੀ ਕਰਨ ਵੱਲ ਹੁੰਦਾ ਹੈ, ਉਹਨਾਂ ਦੇ ਲਈ ਇਹ ਸਭ ਤੋਂ ਵਧੀਆ ਚੀਜ਼ ਸੀ। ਬਹੁਤ ਸਾਰੇ ਘਰ ਸਨ, ਬਹੁਤਿਆਂ ਨੂੰ ਜਿੰਦਰੇ ਲੱਗੇ ਹੋਏ ਸਨ, ਗਿਣਤੀ ਦੇ ਘਰ ਸਨ ਜਿਨ੍ਹਾਂ ਦੇ ਵਿੱਚ ਵਸੋਂ ਸੀ। ਚੋਰਾਂ ਨੂੰ ਲੱਗਿਆ ਕਿ ਇੱਥੇ ਤਾਂ ਅਮੀਰ ਲੋਕ ਰਹਿੰਦੇ ਹਨ, ਕਿਉਂ ਨਾ ਅੱਖ ਬਚਾ ਕੇ ਕਿਸੇ ਦੇ ਘਰ ਵਿੱਚ ਆਪਾਂ ਹੱਥ ਸਾਫ਼ ਕਰ ਦਈਏ। ਜਿਹੜੇ ਚੋਰ ਲੋਕ ਹੁੰਦੇ ਨੇ, ਇਹਨਾਂ ਦਾ ਇੱਕ ਤਰੀਕਾ ਹੁੰਦਾ, ਇਹਨਾਂ ਨੇ ਇੱਕੋ ਦਮ ਚੋਰੀ ਨਹੀਂ ਕਰਨੀ ਹੁੰਦੀ। ਇਹਨਾਂ ਨੇ ਪਹਿਲਾਂ ਤੱਕਣੀਆਂ ਹੁੰਦੀਆਂ ਹਨ ਚੀਜ਼ਾਂ, ਦੇਖਣਾ ਹੁੰਦਾ ਕਿ ਕਿਹੜਾ ਉਹ ਘਰ ਹੈ ਜਿੱਥੋਂ ਅਸੀਂ ਕਾਫੀ ਸਾਰਾ ਮਾਲ ਲੁੱਟ ਸਕਦੇ ਹਾਂ। ਇਸ ਤਰੀਕੇ ਨਾਲ ਇਹਨਾਂ ਚੋਰਾਂ ਨੇ ਕਦੀ ਕਿਸੇ ਬਹਾਨੇ ਇਸ ਕਲੋਨੀ ਦੇ ਵਿੱਚ ਜਾਇਆ ਕਰਨਾ, ਕਦੀ ਕਿਸੇ ਬਹਾਨੇ, ਇੱਕ ਇੱਕ ਕਰਕੇ ਇਕੱਲੇ ਇਕੱਲੇ ਘਰ ਦੀ ਪੈਰਵਾਈ ਕੀਤੀ।
ਇਕੱਲੇ ਘਰ ਦੀ ਛਾਣਬੀਣ ਕੀਤੀ ਕਿ ਜਿਹੜਾ ਉਹ ਘਰ ਹੈ ਜਿਹਦੇ ਵਿੱਚੋਂ ਮਾਲ ਮਿਲ ਸਕਦਾ ਹੈ। ਪਹਿਲਾਂ ਤਾਂ ਇਹਨਾਂ ਨੇ ਸੋਚਿਆ ਕਿ ਸਭ ਤੋਂ ਸੁਰੱਖਿਅਤ ਖੇਡਦੇ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਜਿੰਦਰੇ ਲੱਗੇ ਨੇ, ਉਹਨਾਂ ਘਰਾਂ ਦੀ ਇਹਨਾਂ ਨੇ ਪੈਰਵਾਈ ਕੀਤੀ। ਜਿਹੜੇ ਘਰਾਂ ਦੇ ਵਿੱਚ ਜਿੰਦਰੇ ਲੱਗੇ, ਆਂਢ ਗੁਆਂਢ ਤੋਂ ਇਹਨਾਂ ਨੇ ਤਰੀਕੇ ਦੇ ਨਾਲ ਪਤਾ ਕੀਤਾ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਪਰ ਪਤਾ ਲੱਗਿਆ ਕਿ ਇਹ ਤਾਂ ਲੋਕਾਂ ਨੇ ਘਰ ਖਰੀਦ ਕੇ ਬਸ ਆਪ ਕਿਤੇ ਹੋਰ ਚਲੇ ਗਏ, ਜਾਂ ਪਿੰਡਾਂ ਦੇ ਵਿੱਚ ਨੇ ਜਾਂ ਕੋਈ ਵਿਦੇਸ਼ਾਂ ਵਿੱਚ ਨੇ। ਸਿਰਫ ਘਰ ਖੜ੍ਹੇ ਕਰਕੇ ਉਹਨਾਂ ਨੂੰ ਬਾਹਰ ਤੋਂ ਸੋਹਣਾ ਬਾਣਾ, ਸੁੰਦਰ ਸਜਾਵਟ ਕਰਕੇ ਆਪ ਇਹ ਕਿਤੇ ਚਲੇ ਗਏ, ਬਾਅਦ ਵਿੱਚ ਆ ਕੇ ਵਸੋਂ ਨਹੀਂ ਕੀਤੀ। ਚੋਰਾਂ ਦੇ ਅੱਧੇ ਸੁਪਨੇ ਤਾਂ ਉੱਥੇ ਟੁੱਟ ਗਏ ਕਿ ਅਸੀਂ ਜਿਹੜੀ ਸੁਰੱਖਿਅਤ ਖੇਡ ਖੇਡਦੇ ਸੀ, ਕਿਸੇ ਖਾਲੀ ਪਏ ਘਰ ਦੇ ਵਿੱਚ ਜਿੱਥੇ ਕੋਈ ਜੀਅ ਨਹੀਂ ਰਹਿੰਦਾ, ਉੱਥੇ ਚੁੱਪ ਚਪੀਤੇ ਹੱਥ ਸਾਫ਼ ਕਰ ਦਿਆਂਗੇ, ਉਹ ਖੇਡ ਤਾਂ ਸਾਡੀ ਨਹੀਂ ਚੱਲਣੀ। ਫਿਰ ਇਹਨਾਂ ਨੇ ਸੋਚਿਆ ਕਿ ਕਿਸੇ ਉਸ ਘਰ ਦੇ ਵਿੱਚ ਹੱਥ ਸਾਫ਼ ਕਰੀਏ ਜਿੱਥੇ ਬਹੁਤ ਘੱਟ ਲੋਕ ਹੋਣ। ਇੱਕ ਇੱਕ ਕਰਕੇ ਉਹਨਾਂ ਦੀ ਨਿਸ਼ਾਨੀ ਕੀਤੀ। ਫਿਰ ਉਸ ਨੌਜਵਾਨ ਦੇ ਘਰ 'ਤੇ ਇਹਨਾਂ ਦਾ ਧਿਆਨ ਗਿਆ, ਜਿਹੜੇ ਘਰ ਵਿੱਚ ਦਿਨ ਦੇ ਵੇਲੇ ਸਿਰਫ ਇੱਕ ਔਰਤ ਰਹਿੰਦੀ ਸੀ। ਬੱਚਿਆਂ ਨੂੰ ਸਕੂਲੇ ਜਾਂ ਹੋਰ ਇੱਧਰ ਉੱਧਰ ਭੇਜ ਦਿੱਤਾ ਜਾਂਦਾ ਸੀ ਤਾਂ ਕਿ ਉੱਠਣਾ ਬਹਿਣਾ ਸਿੱਖਣ, ਬੱਚਿਆਂ ਦੇ ਵਿੱਚ ਬੈਠਣਾ ਸਿੱਖਣ, ਤਾਂ ਕਿ ਉਹਨਾਂ ਦਾ ਸਕੂਲ ਦੇ ਵਿੱਚ ਮਨ ਲੱਗ ਸਕੇ। ਇਹ ਨੌਜਵਾਨ ਆਪਣੇ ਕੰਮ 'ਤੇ ਚਲਿਆ ਜਾਂਦਾ ਸੀ ਤੇ ਘਰ ਵਿੱਚ ਸਿਰਫ ਇੱਕ ਔਰਤ ਰਹਿੰਦੀ ਸੀ। ਇਹਨਾਂ ਨੇ ਸੋਚਿਆ ਕਿ ਪਹਿਲਾਂ ਆਪਾਂ ਕਿਸੇ ਤਰੀਕੇ ਨਾਲ ਘਰ ਦੇ ਅੰਦਰ ਦੀ ਪਹਿਚਾਣ ਕਰੀਏ ਕਿ ਕਿੰਨਾ ਕੁ ਸਮਾਨ ਹੈ। ਆਂਢ ਗੁਆਂਢ ਤੋਂ ਪਤਾ ਕਰਨ 'ਤੇ ਪਤਾ ਲੱਗਿਆ ਕਿ ਚੰਗੀ ਵਧੀਆ ਤਨਖਾਹ ਦੇ ਉੱਤੇ ਕੰਮ ਕਰਨ ਵਾਲਾ ਇਹ ਨੌਜਵਾਨ ਹੈ। ਸੋਚਿਆ ਕਿ ਇੱਥੋਂ ਚੰਗਾ ਕੁਝ ਮਿਲ ਸਕਦਾ ਹੈ। ਉਹ ਕਦੇ ਕਿਸੇ ਬਹਾਨੇ ਉਸ ਘਰ ਦੇ ਕੋਲ ਦੀ ਲੰਘਦੇ, ਕਦੇ ਕੋਈ ਵੇਚਣ ਵਾਲਾ ਬਣ ਕੇ, ਕਦੇ ਕੋਈ ਹੋਰ ਕੋਈ ਚੀਜ਼ ਠੀਕ ਕਰਨ ਵਾਲਾ ਬਣ ਕੇ, ਇਹੋ ਜਿਹੇ ਢੰਗ ਤਰੀਕੇ ਅਪਣਾਉਂਦੇ ਰਹੇ। ਇੱਕ ਦਿਨ ਉਹਨਾਂ ਨੇ ਕਬਾੜੀਆ ਬਣ ਕੇ ਉਹਨਾਂ ਦੇ ਘਰ ਦੇ ਬਾਹਰ ਹੋਕਾ ਦਿੱਤਾ। ਉਸ ਦਿਨ ਦੇ ਵੇਲੇ ਉਸ ਨੌਜਵਾਨ ਨੂੰ ਛੁੱਟੀ ਸੀ। ਉਸ ਦਿਨ ਉਸਨੇ ਉਹਨੂੰ ਆਵਾਜ਼ ਮਾਰ ਲਈ ਤੇ ਘਰ ਬੁਲਾਇਆ, ਪੁੱਛਿਆ ਕਿ ਦੱਸੋ ਭਾਈ, ਮੇਰੇ ਕੋਲ ਕੁਝ ਕਬਾੜ ਦਾ ਸਮਾਨ ਪਿਆ ਹੈ, ਕੀ ਭਾਅ ਮੈਨੂੰ ਦਿਓਗੇ? ਨਾਲੇ ਤਾਂ ਉਹਨਾਂ ਨੂੰ ਉਹ ਚੀਜ਼ਾਂ ਦਿਖਾ ਦਿੱਤੀਆਂ ਤੇ ਨਾਲੇ ਉਹਨਾਂ ਨੂੰ ਚਾਹ ਪਾਣੀ ਦਿੱਤਾ। ਉਹਨਾਂ ਨੇ ਦੇਖਿਆ ਕਿ ਨੌਜਵਾਨ ਦਾ ਸੁਭਾਅ ਚੰਗਾ ਹੈ। ਇੱਧਰ ਉੱਧਰ ਵੇਖਿਆ, ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਵੀ ਕੀਤੀ, ਘਰ ਦੇ ਅੰਦਰ ਵੜਨ ਵਿੱਚ ਕਾਮਯਾਬ ਵੀ ਰਹੇ। ਕਾਫੀ ਸਾਰੀਆਂ ਉਹਨਾਂ ਨੇ ਚੀਜ਼ਾਂ ਦੇਖੀਆਂ, ਪਰ ਜਿਸ ਚੀਜ਼ ਵੱਲ ਧਿਆਨ ਸੀ ਕਿ ਇਸ ਘਰ ਦੀ ਤਿਜੋਰੀ ਕਿੱਥੇ ਹੋਵੇਗੀ, ਇਹਨਾਂ ਚੋਰਾਂ ਲੁਟੇਰਿਆਂ ਨੂੰ ਕਿਤੋਂ ਨਾ ਨਜ਼ਰ ਆਈ। ਫਿਰ ਇੱਕ ਦਿਨ ਗੁਆਂਢ ਵਾਲੇ ਖਾਲੀ ਪਲਾਟ ਦੇ ਵਿੱਚ ਕਿਸੇ ਕੰਮ ਦੇ ਬਹਾਨੇ ਆਏ ਤੇ ਇਹਨਾਂ ਨੇ ਦੇਖਿਆ ਕਿ ਇਹ ਸਵੇਰ ਵੇਲੇ ਜਦੋਂ ਗਿਆ ਤਾਂ ਇਹਦੇ ਘਰ ਦੇ ਜਿਹੜਾ ਪਿਛਲੇ ਪਾਸੇ ਵਾਲਾ ਵਿਹੜਾ ਹੈ, ਉੱਥੇ ਕੁਝ ਦਰਖਤ ਲੱਗੇ ਨੇ। ਉਹਨਾਂ ਵਿੱਚੋਂ ਇੱਕ ਦਰਖਤ ਦੇ ਹੇਠਾਂ ਜਾਂ ਤਾਂ ਕੁਝ ਦੱਬ ਕੇ ਗਿਆ ਜਾਂ ਉੱਥੋਂ ਕੁਝ ਲੈ ਕੇ ਗਿਆ। ਸ਼ਾਮ ਤੱਕ ਇਹਨਾਂ ਨੇ ਕੰਮ ਕੀਤਾ, ਧਿਆਨ ਰੱਖਿਆ ਤੇ ਸ਼ਾਮ ਵੇਲੇ ਜਦੋਂ ਇਹ ਕੰਮ ਤੋਂ ਵਾਪਸ ਆਇਆ, ਦੇਖਿਆ ਕਿ ਉਸੇ ਦਰਖਤ ਦੇ ਹੇਠਾਂ ਆ ਕੇ ਫਿਰ ਇਹ ਕੁਝ ਦੱਬ ਰਿਹਾ ਹੈ। ਇੱਕ ਰੁੱਖ ਦੇ ਹੇਠਾਂ ਦੱਬਣ ਵਾਲੀ ਗੱਲ ਤੇ ਇਹਨਾਂ ਦੇ ਮਨ ਦੇ ਵਿੱਚ ਸਾਰਿਆਂ ਦੇ ਇਕੱਠੇ ਅਸਰ ਕਰ ਗਈ। ਇਹਨਾਂ ਨੂੰ ਲੱਗਿਆ ਕਿ ਜੋ ਖੱਟੀ ਕਮਾਈ ਹੁੰਦੀ ਹੈ, ਸ਼ਾਇਦ ਉਸ ਰੁੱਖ ਦੇ ਹੇਠਾਂ ਕੋਈ ਇਹਨੇ ਤਿਜੋਰੀ ਦੱਬੀ ਹੋ ਸਕਦੀ ਹੈ ਜਿੱਥੇ ਇਹ ਕੰਮ ਕਰਦਾ ਹੈ। ਫਿਰ ਉਹਨਾਂ ਨੇ ਕਈ ਦਿਨ ਲਗਾਤਾਰ ਉਹਦਾ ਤਰੀਕਾਕਾਰ ਸਮਝਣ ਦੀ ਕੋਸ਼ਿਸ਼ ਕੀਤੀ। ਉਸ ਪਲਾਟ ਦੇ ਵਿੱਚ ਲੰਮਾ ਚੌੜਾ ਕੰਮ ਸੀ। ਇਹਨਾਂ ਨੇ ਹਫ਼ਤਿਆਂ ਬੱਧੀ ਦੇਖਿਆ ਕਿ ਇਹ ਤਾਂ ਪੱਕਾ ਹੀ ਇਹ ਕੰਮ ਕਰਦਾ ਹੈ। ਸਵੇਰੇ ਵੀ ਰੁੱਖ ਦੇ ਹੇਠਾਂ ਕੋਈ ਡੱਬਾ ਖੋਲ੍ਹ ਕੇ ਜਾਂ ਕੋਈ ਮਿੱਟੀ ਖੋਦ ਕੇ ਕੁਝ ਕਰਕੇ ਜਾਂਦਾ ਹੈ ਤੇ ਸ਼ਾਮ ਨੂੰ ਆ ਕੇ ਵੀ ਉਹੀ ਕੰਮ ਕਰਦਾ ਹੈ। ਇਹਦੇ ਘਰ ਵਾਲਿਆਂ ਵੀ ਕਦੀ ਇਸ ਗੱਲ ਨੂੰ ਨਹੀਂ ਪੁੱਛਿਆ। ਉਸ ਰੁੱਖ ਦੇ ਨੇੜੇ ਕੋਈ ਆਉਂਦਾ ਵੀ ਨਹੀਂ ਤੇ ਚੋਰਾਂ ਨੇ ਚੰਗੀ ਤਰ੍ਹਾਂ ਸਮਝ ਲਿਆ ਸ਼ਾਇਦ ਇਹਦਾ ਜਿੰਨਾ ਵੀ ਕੋਈ ਖਜ਼ਾਨਾ ਹੈ, ਪੈਸਾ ਟਕਾ ਹੈ, ਉੱਥੇ ਰੱਖਦਾ ਹੈ। ਇਸ ਨੂੰ ਵੀ ਪਤਾ ਹੈ ਕਿ ਇਹ ਸੁੰਨਸਾਨ ਜਿਹੀ ਕਲੋਨੀ ਹੈ, ਜਿੰਨੇ ਵੀ ਘਰ ਹਨ ਵਸੋਂ ਵਾਲੇ ਹਨ ਉਹ ਦੂਰ ਹਨ। ਇਸ ਨੂੰ ਸਮਝ ਕੇ ਜੇ ਘਰ ਵਿੱਚ ਚੋਰ ਆ ਜਾਣ ਤੇ ਘਰੇ ਮੱਥਾ ਮਾਰ ਕੇ ਮੁੜ ਜਾਣਗੇ, ਕੋਈ ਰੁੱਖ ਹੇਠਾਂ ਨਹੀਂ ਆਏ। ਫਿਰ ਇਹਨਾਂ ਨੇ ਇਹ ਵੀ ਸਮਝ ਲਿਆ ਕਿ ਕਿਹੜੇ ਵੇਲੇ ਇਸ ਬੰਦੇ ਦੀ ਘਰਵਾਲੀ ਹੈ ਉਹ ਬਾਹਰ ਨਿਕਲਦੀ ਹੈ ਤੇ ਕਿਹੜੇ ਵੇਲੇ ਉਹ ਘਰ ਦੇ ਅੰਦਰ ਰਹਿੰਦੀ ਹੈ। ਇੱਕ ਦਿਨ ਅੱਖਾਂ ਬਚਾ ਕੇ ਦੁਪਹਿਰ ਦੇ ਵੇਲੇ ਜਦੋਂ ਕਾਫੀ ਗਰਮੀ ਸੀ, ਉਹਨਾਂ ਨੂੰ ਪਤਾ ਸੀ ਕਿ ਇਸ ਦੀ ਘਰਵਾਲੀ ਹੁਣ ਸੁੱਤੀ ਹੋਵੇਗੀ, ਬੱਚੇ ਵੀ ਉਸ ਵੇਲੇ ਘਰ ਨਹੀਂ ਸਨ। ਤਰੀਕੇ ਨਾਲ ਉਸ ਰੁੱਖ ਦੇ ਹੇਠਾਂ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੀ ਹੈ, ਇਹਨਾਂ ਨੂੰ ਕੁਝ ਨਹੀਂ ਲੱਭਿਆ ਤੇ ਵਾਰੀ-ਵਾਰੀ ਇਕੱਲੇ-ਇਕੱਲੇ ਬੰਦੇ ਨੇ ਆ ਕੇ ਕੱਲਾ-ਕੱਲਾ ਰੁੱਖ ਦੇਖਿਆ, ਹੇਠਾਂ ਤੋਂ ਕੀ ਦੱਬਦਾ ਹੈ, ਪਰ ਕਿਤੋਂ ਵੀ ਕੁਝ ਨਾ ਲੱਭਿਆ। ਫਿਰ ਸੋਚਿਆ ਕਿ ਸ਼ਾਇਦ ਸ਼ਾਮ ਸ਼ਾਇਦ ਸ਼ਾਮ ਦੇ ਵੇਲੇ ਲਿਆ ਕੇ ਕੁਝ ਰੱਖਦਾ ਹੋਵੇਗਾ। ਫਿਰ ਇੱਕ ਦਿਨ ਰਾਤ ਨੂੰ ਜਦੋਂ ਇਹ ਆਪਣੇ ਪਿੰਡ ਚਲਾ ਗਿਆ ਹੋਇਆ ਸੀ, ਘਰ ਨੂੰ ਤਾਲਾ ਲਗਾ ਕੇ, ਤਾਂ ਦੂਜੇ ਪਲਾਟ ਦੇ ਵਿੱਚੋਂ ਕਿਸੇ ਤਰੀਕੇ ਦੇ ਨਾਲ ਇੱਧਰ ਛਾਲ ਮਾਰ ਕੇ ਆਏ। ਰਾਤ ਦੇ ਵੇਲੇ ਉਹ ਇਕੱਲਾ ਇਕੱਲਾ ਰੁੱਖ ਦੇਖਿਆ, ਪਰ ਅਜੇ ਵੀ ਕੁਝ ਨਾ ਲੱਭਾ। ਬਹੁਤ ਜ਼ਿਆਦਾ ਅੱਕ ਥੱਕ ਵੀ ਗਏ ਤੇ ਗੁੱਸੇ ਵਿੱਚ ਵੀ ਆ ਗਏ। ਤੇ ਜਦੋਂ ਉਹ ਨੌਜਵਾਨ ਪਿੰਡੋਂ ਵਾਪਸ ਆਇਆ ਤਾਂ ਇਹਦੇ ਘਰ ਦਾ ਦਰਵਾਜ਼ਾ ਜਾ ਕੇ ਖੜਕਾ ਦਿੱਤਾ ਤੇ ਦਰਵਾਜ਼ਾ ਖੜਕਾਇਆ ਤੇ ਨੌਜਵਾਨ ਨੇ ਦੇਖਿਆ ਕਿ ਇਹ ਤਾਂ ਕਬਾੜੀਏ ਨੇ। ਕਹਿਣ ਲੱਗਾ ਕਿ ਦੱਸੋ ਭਾਈ ਕੀ ਕੰਮ ਹੈ, ਸ਼ਾਮ ਦਾ ਵੇਲਾ ਹੈ, ਕੋਈ ਲੋੜ ਪੈ ਗਈ ਤਾਂ ਪੈਸੇ ਟਕੇ ਦੀ ਮਦਦ ਚਾਹੁੰਦੇ ਹੋ, ਭੁੱਖ ਲੱਗੀ ਹੈ, ਦੱਸੋ ਕੀ ਗੱਲ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਤੇਰੇ ਪੰਜ ਮਿੰਟ ਚਾਹੀਦੇ ਨੇ, ਅਸੀਂ ਤੇਰੇ ਨਾਲ ਉਹ ਖਾਸ ਗੱਲ ਕਰਨੀ ਹੈ। ਕਹਿਣ ਲੱਗਿਆ ਕਿ ਜੇ ਪੰਜ ਮਿੰਟ ਚਾਹੀਦੇ ਨੇ ਤੇ ਘਰ ਦੇ ਅੰਦਰ ਆਓ, ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਕੀਤਾ। ਬੈਠ ਕੇ ਪੁੱਛਣ ਲੱਗਾ ਕਿ ਦੱਸੋ ਕੀ ਗੱਲ ਹੈ। ਉਹਨਾਂ ਪੁੱਛਿਆ ਕਿ ਅਸੀਂ ਇੱਥੇ ਨੇੜੇ ਤੇੜੇ ਕੰਮ ਕਰਦੇ ਸੀ, ਅਸੀਂ ਹਰ ਰੋਜ਼ ਤੈਨੂੰ ਦੇਖਦੇ ਹਾਂ, ਤੂੰ ਰੁੱਖ ਦੇ ਹੇਠਾਂ ਬੈਠਦਾ ਹੈ, ਸਵੇਰ ਵੇਲੇ ਵੀ ਕੁਝ ਖੋਦ ਕੇ ਜਾਂਦਾ ਹੈ ਤੇ ਆ ਕੇ ਜਦੋਂ ਤੂੰ ਕੰਮ ਤੋਂ ਵਾਪਸ ਪਰਤਦਾ ਹੈ ਉਦੋਂ ਵੀ ਕੁਝ ਇਸ ਤਰੀਕੇ ਦੇ ਨਾਲ ਕਰਦਾ ਹੈ।
ਅਸੀਂ ਜਾਣਨ ਦੇ ਇਸ਼ਕ ਹਾਂ, ਤੂੰ ਕੀ ਕਰਦਾ ਹੈ? ਕਿਹੜਾ ਉੱਥੇ ਖਜ਼ਾਨਾ ਦੱਬਦਾ ਹੈ? ਅਸੀਂ ਸੱਚ ਦੱਸੀਏ ਤਾਂ ਅਸੀਂ ਚੋਰ ਹਾਂ। ਅਸੀਂ ਉਸ ਖਜ਼ਾਨੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਉਹਦੀ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਪੱਲੇ ਕੱਖ ਨਹੀਂ ਪਿਆ। ਤੂੰ ਜਿਹੜੀ ਸਾਨੂੰ ਸਜ਼ਾ ਦੇਵੇਂਗਾ, ਸਾਨੂੰ ਮਨਜ਼ੂਰ ਹੈ। ਬਸ ਅਸੀਂ ਜਾਣਨ ਦੇ ਇਸ਼ਕ ਹਾਂ, ਤੂੰ ਕੀ ਕਰਦਾ ਹੈ? ਇਸ ਬੰਦੇ ਨੇ ਇੱਕ ਐਸੀ ਗੱਲ ਦੱਸੀ ਜੋ ਆਪਾਂ ਹਰ ਇੱਕ ਬੰਦੇ ਨੂੰ ਜਿਹੜੇ ਕੰਮ ਕਾਰਾਂ 'ਤੇ ਜਾਂਦੇ ਹਨ, ਜਿਹੜੇ ਹਰ ਰੋਜ਼ ਦੁਨਿਆਵੀ ਕੰਮਾਂ ਵਿੱਚ ਮਸਰੂਫ ਹੁੰਦੇ ਹਨ, ਕੰਮਾਂ ਕਾਰਾਂ ਦੇ 'ਚ ਆਪਣਾ ਬਹੁਤ ਸਾਰਾ ਸਮਾਂ ਲਾਉਂਦੇ ਹਨ, ਹਰ ਇੱਕ ਬੰਦੇ ਨੂੰ ਉਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਉਹ ਕਹਿਣ ਲੱਗਿਆ ਕਿ ਦੇਖੋ, ਜਿਸ ਦਿਨ ਮੈਂ ਆਪਣਾ ਪਿੰਡ ਛੱਡ ਕੇ ਇੱਥੇ ਆਇਆ ਸੀ, ਉਸ ਦਿਨ ਹਾਲਾਤ ਕੁਝ ਹੋਰ ਸਨ। ਵਿਆਹ ਤੋਂ ਬਾਅਦ ਹਾਲਾਤ ਕੁਝ ਹੋਰ ਹੋਏ। ਬੱਚੇ ਜਦੋਂ ਹੋ ਗਏ, ਹੋਰ ਜ਼ਿਆਦਾ ਜ਼ਿੰਮੇਵਾਰੀਆਂ ਪੈ ਗਈਆਂ। ਪਰ ਦਫ਼ਤਰ ਦੇ ਵਿੱਚ ਮੈਂ ਕੰਮ ਕਾਰ ਕਰਦਾ ਹਾਂ, ਉੱਥੇ ਵੱਖਰੇ ਕਿਸਮ ਦੇ ਜ਼ਿੰਮੇਵਾਰ ਹਨ। ਹੁੰਦਾ ਕੀ ਸੀ ਕਿ ਅਕਸਰ ਦਫ਼ਤਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਨ, ਉੱਥੋਂ ਦਾ ਜਿਹੜਾ ਮੇਰੇ ਉੱਥੋਂ ਦਾ ਜਿਹੜਾ ਮੇਰੇ ਮਨ ਦੇ ਉੱਤੇ ਬੋਝ ਹੁੰਦਾ ਸੀ, ਘਰ ਦੀਆਂ ਜ਼ਿੰਮੇਵਾਰੀਆਂ ਆਪਸ ਦੇ ਵਿੱਚ ਜਦੋਂ ਰਲ ਗੰਢ ਹੋ ਜਾਂਦੀਆਂ ਸੀ, ਮੈਂ ਚਿੜਚਿੜਾ ਹੋ ਜਾਂਦਾ ਸੀ ਅਤੇ ਘਰ ਵਾਲਿਆਂ ਨਾਲ ਲੜਦਾ ਸੀ। ਜੇ ਪਿੰਡੋਂ ਫੋਨ ਆਉਂਦਾ ਸੀ ਤਾਂ ਮੈਂ ਉਹਨਾਂ ਦੇ ਨਾਲ ਲੜ ਪੈਂਦਾ ਸੀ। ਮੈਨੂੰ ਖੁਦ ਨੂੰ ਅਹਿਸਾਸ ਵੀ ਸੀ ਕਿ ਮੈਂ ਜੋ ਕੁਝ ਕਰ ਰਿਹਾ ਹਾਂ, ਉਹ ਗਲਤ ਕਰ ਰਿਹਾ ਹਾਂ। ਇਸ ਦੇ ਬਾਵਜੂਦ ਵੀ ਮੇਰੇ ਕੋਲ ਕੋਈ ਹੱਲ ਨਹੀਂ ਸੀ। ਮੈਨੂੰ ਇੱਕ ਸਾਧ ਫਕੀਰ ਲੰਘਣ ਲੱਗਿਆਂ ਗਲੀ ਦੇ ਵਿੱਚੋਂ ਇੱਕ ਨੁਸਖਾ ਦੱਸਿਆ। ਦਰਅਸਲ ਉਸ ਨੇ ਮੈਥੋਂ ਇੱਕ ਕੋਈ ਚੀਜ਼ ਮੰਗੀ ਸੀ, ਮੈਂ ਉਹਨੂੰ ਵੀ ਗੁ ਮੈਂ ਉਹਨੂੰ ਵੀ ਗੁੱਸੇ ਹੋ ਗਿਆ, ਪਰ ਉਹ ਇੱਕ ਬੜਾ ਹੀ ਸਹਿਜ ਵਾਲਾ ਇਨਸਾਨ ਸੀ। ਉਹਨੇ ਤਰੀਕੇ ਨਾਲ ਮੇਰਾ ਮੱਥਾ ਫੜਿਆ, ਦੇਖਿਆ ਕਿ ਇਹ ਤਾਂ ਭਾਈ ਗੁਸੈਲ ਬਣ ਚੁੱਕਾ ਹੈ, ਸ਼ਾਇਦ ਇਹ ਅਸਲ ਵਿੱਚ ਇਹੋ ਜਿਹਾ ਨਹੀਂ, ਪਰ ਕਿਤੇ ਨਾ ਕਿਤੇ ਇਹਨੂੰ ਚੀਜ਼ਾਂ ਤਰਤੀਬਵਾਰ ਨਹੀਂ ਕਰਨੀਆਂ ਆਉਂਦੀਆਂ। ਉਹ ਮੈਨੂੰ ਇੱਕ ਗੱਲ ਦੱਸ ਕੇ ਗਿਆ ਸੀ ਕਿ ਉਹ ਕਹਿਣ ਲੱਗਿਆ ਕਿ ਭਾਈ, ਜਦੋਂ ਤੂੰ ਦਫ਼ਤਰੋਂ ਵਾਪਸ ਆਉਣਾ ਹੈ, ਇੱਕ ਪਰਚੀ ਦੇ ਉੱਤੇ ਕੁਝ ਲਿਖ ਲਿਆ ਲਿਖ ਲਿਆ ਕਰ। ਪਰਚੀ 'ਤੇ ਬੇਸ਼ੱਕ ਨਾ ਲਿਖਿਆ ਕਰ, ਖਾਲੀ ਮਨ ਲੈ ਕੇ ਹੀ ਉੱਥੇ ਕੁਝ ਲੈ ਕੇ ਆਇਆ ਕਰ ਅਤੇ ਇਹਨੂੰ ਮਿੱਟੀ ਦੇ ਵਿੱਚ ਦੱਬ ਦਿੱਤਾ। ਇਹ ਹੈ ਤੇਰੀ ਦਫ਼ਤਰੀ ਚਿੰਤਾ ਅਤੇ ਬਾਅਦ ਦੇ ਵਿੱਚ ਜਦੋਂ ਸਵੇਰ ਵੇਲੇ ਜਾਣਾ ਹੈ, ਉਦੋਂ ਤੂੰ ਆਪਣੇ ਘਰ ਦੀ ਚਿੰਤਾ ਜਿਹੜੀ ਤੇਰੀ, ਉਹ ਸਾਰੀ ਮਿੱਟੀ ਵਿੱਚ ਦੱਬ ਕੇ ਆਪਣੇ ਕੰਮ 'ਤੇ ਜਾਣਾ। ਜਿਸ ਵੇਲੇ ਦਫ਼ਤਰ ਵਿੱਚ ਹੈ ਤਾਂ ਦਫ਼ਤਰ ਦਾ ਕੰਮ ਕਰਦਾ ਹੈ, ਉਸ ਵੇਲੇ ਦਫ਼ਤਰ ਦੀ ਚਿੰਤਾ ਵੱਲ ਧਿਆਨ ਦੇਣਾ। ਜਦੋਂ ਘਰ ਆ ਗਿਆ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਵੱਲ ਧਿਆਨ ਦੇਣਾ। ਇਹਨਾਂ ਦੋਹਾਂ ਚੀਜ਼ਾਂ ਨੂੰ ਆਪਸ ਦੇ ਵਿੱਚ ਰਲ ਗੰਢ ਨਾ ਕਰੀਂ, ਬਹੁਤ ਬੁਰਾ ਫਸੇਗਾ। ਅੱਜ ਹੁੰਦਾ ਕੀ ਹੈ ਕਿ ਸਾਨੂੰ ਕੰਮ ਦੀ ਚਿੰਤਾ ਵੀ ਹੈ ਅਤੇ ਅਸੀਂ ਪਰਿਵਾਰ ਵਾਲੇ ਵੀ ਹਾਂ, ਅਤੇ ਅਸੀਂ ਜੋ ਸਾਡੀ ਕੰਮ ਦੀ ਚਿੰਤਾ ਹੈ ਉਹਦਾ ਗੁੱਸਾ ਪਰਿਵਾਰ 'ਤੇ ਕੱਢਦੇ ਹਾਂ। ਜੋ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ, ਉਹ ਜ਼ਿੰਮੇਵਾਰੀਆਂ ਦੀ ਜੋ ਸਾਡੇ ਸਿਰ 'ਤੇ ਬੋਝ ਹੈ, ਗੁੱਸਾ ਹੈ, ਟੈਨਸ਼ਨ ਹੈ, ਉਹਨੂੰ ਅਸੀਂ ਕੰਮ 'ਤੇ ਆਪਣੇ ਨਾਲ ਦਿਆਂ ਨਾਲ, ਆਪਣੇ ਸੀਨੀਅਰ ਜੂਨੀਅਰ ਦੇ ਨਾਲ ਔਖੇ ਹੋ ਕੇ ਕੱਢਦੇ ਹਾਂ।
ਉਹਦੇ ਨਾਲ ਹੁੰਦਾ ਕੀ ਹੈ ਕਿ ਸਾਡਾ ਕੰਮ ਤੇ ਜੋ ਵੀ ਵਿਹਾਰ ਹੈ, ਵਤੀਰਾ ਹੈ, ਉਹ ਖਰਾਬ ਹੁੰਦਾ ਹੈ। ਸਾਡੇ ਪਰਿਵਾਰ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਨੇ, ਉਹ ਵੀ ਖਰਾਬ ਹੁੰਦੇ ਨੇ ਤੇ ਇਸ ਤਰੀਕੇ ਦੇ ਨਾਲ ਆਪਾਂ ਆਪਣੀ ਜ਼ਿੰਦਗੀ ਉਲਝਾ ਲੈਂਦੇ ਹਾਂ। ਤੇ ਇਸ ਦਾ ਬਿਹਤਰ ਤਰੀਕਾ ਇਹੀ ਹੈ ਕਿ ਕੰਮ 'ਤੇ ਜਾਣ ਲੱਗਿਆਂ ਆਪਣੇ ਘਰ ਦੀਆਂ ਜੋ ਚਿੰਤਾਵਾਂ ਨੇ, ਉਹਨਾਂ ਨੂੰ ਪਾਸੇ ਰੱਖ ਕੇ ਜਾਈਏ। ਕੰਮ ਤੋਂ ਵਾਪਸ ਆ ਕੇ ਆਪਣੇ ਦਫ਼ਤਰ ਦੀ ਗੱਲਬਾਤ ਘਰੇ ਕਰਨ ਦੀ ਜ਼ਰੂਰਤ ਨਹੀਂ। ਜੋ ਚਿੰਤਾਵਾਂ ਨੇ, ਜੋ ਕੱਲ੍ਹ ਦਾ ਕੰਮ ਹੈ, ਕੱਲ੍ਹ ਨੂੰ ਦਫ਼ਤਰ ਜਾ ਕੇ ਦੇਖਿਆ ਜਾਵੇਗਾ। ਜਿੰਨਾ ਸਮਾਂ ਦਫ਼ਤਰ ਦੇ ਵਿੱਚ ਹਾਂ, ਓਨਾ ਚਿਰ ਚਾਹੇ ਦਫ਼ਤਰ ਨਾ ਸ਼ਬਦ ਆਪਾਂ ਸਮਝੀਏ, ਕਿਉਂਕਿ ਬਹੁਤ ਸਾਰੇ ਲੋਕ ਖੇਤੀਬਾੜੀ ਦੇ ਨਾਲ ਸੰਬੰਧਿਤ ਨੇ, ਬਹੁਤ ਸਾਰੇ ਲੋਕ ਵੱਖ-ਵੱਖ ਕਿੱਤਿਆਂ ਦੇ ਨਾਲ ਸੰਬੰਧਿਤ ਨੇ। ਕਈ ਲੋਕ ਆਪਣੀਆਂ ਦੁਕਾਨਾਂ 'ਤੇ ਬੈਠ ਕੇ ਕੰਮ ਕਰਦੇ ਨੇ। ਜਿਸ ਵੇਲੇ ਆਪਣੀ ਦੁਕਾਨ 'ਤੇ ਹਾਂ ਤੇ ਆਪਣੇ ਕੰਮ ਕਾਰ 'ਤੇ ਹਾਂ ਤੇ ਆਪਣੇ ਡੇਅਰੀ ਫਾਰਮ 'ਤੇ ਹਾਂ ਤੇ ਕਿਤੇ ਵੀ ਹਾਂ, ਉਸ ਵੇਲੇ ਕੁੱਲ ਲਗਨ, ਕੁੱਲ ਮਿਹਨਤ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਹੈ। ਜਦੋਂ ਘਰੇ ਆ ਗਏ, ਉਦੋਂ ਪੂਰਾ ਧਿਆਨ ਬੱਚਿਆਂ ਵੱਲ ਦਿਓ, ਘਰ ਵਾਲੀ ਵੱਲ ਦਿਓ ਤੇ ਮਾਂ ਵੱਲ ਦਿਓ, ਮਾਂ ਪਿਓ ਵੱਲ ਦਿਓ। ਆਪਣੇ ਜਿੰਨੇ ਕੁ ਕੰਮ ਹਨ, ਪੈਂਡਿੰਗ ਪਏ ਹਨ, ਉਹਨਾਂ ਵੱਲ ਵੀ ਧਿਆਨ ਹੋਣਾ ਚਾਹੀਦਾ ਹੈ। ਘਰੇ ਆ ਕੇ ਆਪਣੀ ਦੁਕਾਨ ਦੀ, ਆਪਣੀ ਖੇਤ ਦੀ ਚਿੰਤਾ ਰੱਖੀਏ ਤਾਂ ਮਾਮਲਾ ਜਿਹੜਾ ਉਲਝ ਜਾਂਦਾ ਹੈ। ਹਾਲਾਂਕਿ ਖੇਤੀਬਾੜੀ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ, ਉਹ ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ। ਖੇਤੀਬਾੜੀ ਤੇ ਘਰ ਸਾਰਾ ਕੁਝ ਇਕੱਠਾ ਹੁੰਦਾ ਹੈ, ਪਰ ਬਾਕੀ ਦੇ ਜਿੰਨੇ ਵੀ ਧੰਦੇ ਨੇ, ਜਿੱਥੇ ਆਪਾਂ ਦਫ਼ਤਰ ਦੇ ਵਿੱਚ ਜਾਂਦੇ ਹਾਂ, ਆਪਣੀ ਦੁਕਾਨ ਦੇ ਵਿੱਚ ਜਾਂਦੇ ਹਾਂ ਜਾਂ ਘਰੋਂ ਬਾਹਰ ਕਿਤੇ ਕੰਮ ਕਰਨ ਦੇ ਲਈ ਜਾਂ ਕਿਸੇ ਫੈਕਟਰੀ ਵਿੱਚ ਜਾਂਦੇ ਹਾਂ, ਉੱਥੇ ਇਹ ਚੀਜ਼ਾਂ ਇਨ ਬਿਨ ਜਿਹੜੀਆਂ ਲਾਗੂ ਹੁੰਦੀਆਂ ਹਨ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।